ਮੇਰਾ ਮੁੰਡਾ ਮਾ+ਰਿ+ਆ ਹੁੰਦਾ, ਮੈਂ ਆਪਣੀਆਂ ਪੁਸ਼ਤਾਂ ਲਾ ਦੇਣੀਆਂ ਸੀ ਤੇ ਮੈਂ ਬੀ ਨਾਸ ਕਰ ਦਿੰਦਾ ਜਿਨ੍ਹਾਂ ਨੇ ਮਾਰਿਆ ਸੀ। ਤੇ ਜਦ ਮੈਂ ਜਵਾਨ ਹੋਇਆ ਤੇ ਮੈਨੂੰ ਬਾਪੂ ਜੀ ਨੇ ਕਿਹਾ ਵੀ ਇਹਨੂੰ ਪਿੰਡ ਨਹੀਂ ਜਾਣ ਦੇਣਾ, ਕਿਉਂਕਿ ਰੋਜ਼ ਮੈਨੂੰ ਇਹ ਰੋਸ ਰਹਿੰਦਾ ਸੀ ਵੀ ਇਹ ਮੈਂ ਸਾਰੇ ਠੋਕਣੇ, ਸਾਰੇ ਮਾਰਨੇ ਆ ਜਿਨ੍ਹਾਂ ਨੇ ਮੇਰਾ ਭਰਾ ਮਾਰਿਆ। ਹੋਣਾ ਵੀ ਚਾਹੀਦਾ, ਜੇ ਤੁਹਾਡੇ ਕੋਲ ਬਦਲੇ ਦੀ ਭਾਵਨਾ, ਤੁਸੀਂ ਬੰਦੇ ਹੀ ਹੈ ਨਹੀਂ। ਮੇਰੇ ਟੱਬਰ ਦੇ ਵਿੱਚ ਮੇਰਾ ਭਰਾ ਬਾਪੂ ਜੀ ਦਾ 19 ਸਾਲ ਦਾ ਜ਼ਹਿਰ ਦੇ ਕੇ ਮਾਰਤਾ ਸ਼ਰੀਕਾਂ ਨੇ ਕਨੇਚ ਪਿੰਡ ਦੇ ਵਿੱਚ। ਉਹ ਸ਼ਰੀਕਾਂ ਦੇ ਨਾਂ ਵੀ ਮੈਨੂੰ ਪਤਾ, ਸਾਰਾ ਕੁਝ ਮੈਨੂੰ ਪਤਾ। ਮੇਰੇ ਪਿਤਾ ਜੀ ਨੇ ਮੈਨੂੰ ਕਿਹਾ ਅੱਜ ਤੋਂ ਬਾਅਦ ਪਿੰਡ 'ਚ ਪੈਰ ਨਹੀਂ ਪਾਉਣਾ। ਮੈਂ ਕਿਹਾ ਜੀ ਕਿਉਂ? ਕਹਿੰਦੇ ਤੈਨੂੰ ਸਾਰੀਆਂ ਗੱਲਾਂ ਦੱਸਤੀਆਂ ਸਾਰਿਆਂ ਨੇ। ਮੈਂ ਕਿਹਾ ਜੀ ਮੈਨੂੰ ਸਾਰੀਆਂ ਗੱਲਾਂ ਦਾ ਪਤਾ ਲੱਗ ਗਿਆ ਤੇ ਮੈਂ ਇੱਕ ਨਹੀਂ ਜਿਉਂਦਾ ਛੱਡੂੰਗਾ। ਮੇਰੀ ਮਾਂ ਨੇ ਮੇਰੇ ਪਿਤਾ ਜੀ ਨੂੰ ਕਿਹਾ ਬਦਲਾ ਹੋ ਗਿਆ, ਜਿਨ੍ਹਾਂ ਨੇ ਕੰਮ ਕੀਤਾ ਸੀ ਉਹਨਾਂ ਦੇ ਘਰ ਦਾ ਕੋਈ ਜੀਅ ਨਹੀਂ ਬਚਿਆ। ਪਰ ਉਹ ਅੱਗ ਕਦੇ ਵੀ ਨਹੀਂ ਠੰਡੀ ਹੋਈ। ਉਹ ਜਦ ਵੀ ਫੋਟੋ ਮੇਰੇ ਘਰ 'ਚ ਕਾਕੇ ਗੁਰਚੇਤ ਦੀ ਮੈਂ ਦੇਖਦਾ ਸੀ ਤੇ ਮੇਰੇ ਫਾਦਰ ਦੇਖਦੇ ਸੀ ਤੇ ਮੇਰੇ ਫਾਦਰ ਮੈਨੂੰ ਦੇਖਦੇ ਸੀ, ਕਹਿੰਦੇ ਕੀ ਦੇਖਦਾ? ਮੈਂ ਕਿਹਾ ਜੀ ਐਡਾ ਸਾਊ ਬੱਚਾ ਮਾਰਤਾ। ਤੁਸੀਂ ਤਾਂ ਜਾਨਵਰ ਮਾਰ ਲਈ ਆਪਾਂ ਚਿੜੀ ਤਾਂ ਉਹਨੂੰ ਪਾਣੀ ਪਿਆਉਣ ਤੇ ਜਾਂਦੇ ਵੀ ਕਿਤੇ ਮਰ ਨਾ ਜਾਵੇ ਵਿਚਾਰੀ, ਕਹਿੰਦੇ ਲੱਤ ਟੁੱਟੀ ਹੋਈ ਕੁੱਤੇ ਦੀ ਆਪਾਂ ਤਾਂ ਉਹਨੂੰ ਜੱਫੀ ਪਾ ਲੈਂਦੇ ਹਾਂ, ਤੇ ਕਿਸੇ ਦਾ ਮੁੰਡਾ ਮਾਰ ਦੇਣਾ ਤੇ ਜਿਹੜਾ ਦੁੱਖ ਉਹਨਾਂ ਨੇ ਕੱਟਿਆ, ਤੁਹਾਡਾ ਕੀ ਖਿਆਲ ਹੈ ਉਹ ਮਾਂ ਦੀਆਂ ਆਂਦਰਾਂ ਦੇ ਵਿੱਚੋਂ ਆਵਾਜ਼ ਨਹੀਂ ਆਉਂਦੀ? ਉਹ ਪੁੱਤਰਾ ਕਦ ਆਏਗਾ ਤੂੰ, ਮੈਂ ਸੀਸ ਲਾਹੁਣੇ ਇਹਨਾਂ ਦੇ। ਹੈਂ, ਉਹ ਬਾਪ ਦੇ ਦਿਲ 'ਚ ਆਵਾਜ਼ ਨਹੀਂ ਆਉਂਦੀ? ਐ ਖੁਦਾ ਮੈਨੂੰ ਇੰਨੇ ਕੁ ਬੱਚੇ ਦੇ, ਇੰਨੇ ਕੁ ਸ਼ਹੀਦ ਦੇ ਕਿ ਮੈਂ ਜਿਹੜਾ ਬੁਰਾਈ ਦਾ ਬੀ ਨਾਸ ਕਰ ਦਿਆਂ। ਰੱਬ ਦਾ ਅਸੂਲ ਹੈ ਕਿ ਬਦਲਾ ਜਦ ਮੈਂ ਲੈਣ ਆਉਂਗਾ ਤੇ ਆਉਂਗਾ ਮੈਂ ਬੰਦੇ ਦੇ ਰੂਪ 'ਚ ਹੀ। ਹਰਨਾਕਸ਼ ਮਾਰਿਆ ਸੀ ਨਾ। ਮੈਂ ਇਹ ਗੱਲ ਪਹਿਲਾਂ ਵੀ ਕਹੀ ਸੀ, ਸ਼ਾਇਦ ਤੁਹਾਡੀ ਯਾਦ ਹੋਵੇ, ਕਿ ਇਹਨੇ ਰੂਹ ਨੇ ਮੁੜ ਆਉਣਾ ਬਹੁਤ ਛੇਤੀ।
ਜੀ।
ਤੇ ਉਹ ਰੂਹ ਆ ਗਈ। ਤੇ ਮੈਂ ਪੁੱਛਾਂ ਜਿਹੜੇ ਬੰਦੇ ਕਿੰਤੂ ਪਰੰਤੂ ਕਰਦੇ ਵੀ ਕੁੜੀ ਕਿਉਂ ਨਹੀਂ ਪੈਦਾ ਹੋ ਗਈ ਫਿਰ? ਇਹ ਕੋਈ ਇਕੱਲਾ ਨਹੀਂ ਆਇਆ, ਕਿਸੇ ਨੂੰ ਇਹ ਭਰਮ ਹੋਵੇ ਵੀ ਲੈ ਫੇਰ ਆ ਗਿਆ, ਪਰ ਉਹਨਾਂ ਲੋਕਾਂ ਨੂੰ ਜ਼ਰੂਰ ਰਾਤ ਦੀ ਨੀਂਦ ਉੱਡੀ ਹੋਣੀ ਹੈ ਜਿਹੜੇ ਲੋਕ ਮਾਰ ਕੇ ਕਿਸੇ ਦੇ ਕਹਿਣ ਤੇ ਚਲੇ ਗਏ। ਇਹੋ ਜਿਹੇ ਹਜ਼ਾਰਾਂ ਅਰਬ ਕਰੋੜਾਂ ਬੱਚੇ ਪੰਜਾਬ ਦੀ ਧਰਤੀ ਤੇ ਮੇਰੇ ਸਾਹਮਣੇ ਇਹਨਾਂ ਨੇ ਮਾਰੇ ਹੈ। ਹਾਂਜੀ, ਅੱਤਵਾਦ ਦੇ ਟਾਈਮ ਮੁੰਡੇ ਪੰਜਾਬ 'ਚ ਇਹਨਾਂ ਨੇ ਖੋਹ ਖੋਹ ਕੇ ਮਾਰੇ ਆ ਅਫਸਰਾਂ ਨੇ। ਔਰ ਇਹਦੀ ਪਰਵਰਿਸ਼ ਨੂੰ ਕੋਈ ਇਹ ਵੀ ਨਾ ਸਮਝ ਲੇ ਵੀ ਅਸੀਂ ਕੱਲ੍ਹ ਨੂੰ ਇਹ ਫੇਰ ਮਾਰ ਦਿਆਂਗੇ ਜੀ, ਫਲਾਨਾ ਕਰ ਦਿਆਂਗੇ। ਇਹਨੇ ਉਹ ਬਣ ਜਾਣਾ ਜਿਹੜਾ ਸ਼ਾਇਦ ਤੁਸੀਂ ਖਾਬੋ ਖਿਆਲ 'ਚ ਵੀ ਨਾ ਸੋਚਿਆ ਹੋਵੇ। ਇਹ ਅਰਦਾਸ ਕਰੋ ਕਿ ਗੁਰੂ ਮਹਾਰਾਜ ਮੇਰਾ ਲਾਲ, ਮੇਰੇ ਸ਼ਹੀਦ ਸਿੰਘ, ਮੇਰੇ ਗੁਰੂ ਘਰ ਦੇ ਬੱਚੇ, ਰੱਬ ਦੇ ਬੱਚੇ, ਅਕਾਲ ਪੁਰਖ ਦੇ ਬੱਚੇ ਇੱਥੇ ਆ ਕੇ ਜਿਹੜਾ ਪਾਪ ਵੱਧ ਗਿਆ ਉਹਨੂੰ ਸਰਬਨਾਸ਼ ਕਰਨ 'ਚ ਹਿੱਸਾ ਪਾਉਣ।
ਕਮਾਲ ਦੀ ਗੱਲ ਇਹ ਹੈ ਕਿ ਸਾਡੇ ਬੰਦੇ ਸਾਡੇ ਹੀ ਰੂਪ ਧਾਰਨ ਕਰਕੇ, ਸਾਡੇ ਨਹੀਂ, ਹੋਰ ਬੰਦੇ ਸਾਡਾ ਰੂਪ ਸਿੱਖੀ ਦਾ ਧਾਰਨ ਕਰਕੇ ਸਿੱਖੀ ਦੇ ਬਾਰੇ ਪ੍ਰਚਾਰ ਕਰਦੇ ਨੇ। ਸ਼ਰਮ ਆਉਣੀ ਚਾਹੀਦੀ ਹੈ। ਤੁਸੀਂ ਅੱਤਵਾਦ ਵੇਲੇ ਹਜ਼ਾਰਾਂ ਬੱਚੇ ਮਾਰਤੇ ਜੀ ਅਫਸਰਾਂ ਨੇ, ਹਜ਼ਾਰਾਂ ਸੂਲੀ ਚੜ੍ਹਾਤੇ, ਤੁਹਾਡਾ ਕੀ ਖਿਆਲ ਹੈ ਉਹਨਾਂ ਦੀ ਆਤਮਾ ਪੈਦਾ ਨਹੀਂ ਹੋਈ? ਮੇਰੇ ਨਾਲ ਅੰਗਰੇਜ਼ ਕੰਮ ਕਰ ਰਿਹਾ ਹੈ, ਡੈਰਨ ਕਰਕੇ, ਜਿਹਨੇ ਮੇਰੇ ਨਾਲ ਸੱਜਣ ਸਿੰਘ ਰੰਗਰੂਟ 'ਚ ਕੰਮ ਕੀਤਾ।
ਹਾਂਜੀ।
ਉਹ ਮੈਨੂੰ ਡਾਇਲੋਗ ਬੋਲ ਕੇ ਕਹਿ ਰਿਹਾ ਹੈ, ਕਰਦਾ, "You bloody this, you bloody Sikh, you ਧਮਕਾ, you bloody Indian dog." ਮੈਂ ਸੀਨ ਸੀ, ਮੈਂ ਗਲਾਮਾ ਫੜ ਲਿਆ, ਮੈਂ ਜੀ ਉਹ ਤਿੰਨ ਚਾਰ ਵਾਰੀ ਦੀਵਾਰ 'ਚ ਮਾਰਿਆ ਰੱਖ ਕੇ।
ਕਹਿੰਦੇ ਨੇ ਰੱਬ ਦੇ ਰੰਗਾਂ ਨੂੰ ਰੱਬ ਹੀ ਜਾਣਦਾ ਹੈ ਜਾਂ ਫਿਰ ਰੱਬ ਦੀ ਭਗਤੀ ਕਰਨ ਵਾਲਾ ਜਾਣਦਾ ਹੈ। ਗੁਰਬਾਣੀ ਦੇ ਵਿੱਚ ਵੀ ਅਜਿਹਾ ਹੀ ਲਿਖਿਆ, ਜਾਪ ਸਾਹਿਬ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ, ਕਈ ਅਜਿਹੀਆਂ ਚੀਜ਼ਾਂ ਹੋ ਜਾਂਦੀਆਂ ਨੇ, ਪਰ ਉਹ ਚੀਜ਼ਾਂ ਦੇ ਉੱਤੇ ਕਈ ਕਿੰਤੂ ਪਰੰਤੂ ਕਰਦੇ ਨੇ ਕਿ ਇਹ ਕਿਵੇਂ ਹੋ ਗਿਆ। ਅਸੀਂ ਇਸ ਤੇ ਚਰਚਾ ਕਰਾਂਗੇ। ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦਾ ਜਨਮ ਹੋਇਆ, ਸਿੱਧੂ ਪਰਤਿਆ। ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਕਰ ਹੈ ਦਾਤਾਰ ਪਿਤਾ ਤੇਰਾ, ਮੇਰੇ ਮੂੰਹ ਚੋਂ ਬੋਲ ਕਢਾਏ ਸੀ, ਸੱਚ ਹੋ ਗਿਆ। ਬਹੁਤ ਸ਼ੁਕਰ ਹੈ, ਬਹੁਤ ਸ਼ੁਕਰ ਹੈ।
ਸਰ, ਅਕਸਰ ਇੰਟਰਵਿਊ ਦੇ ਵਿੱਚ ਤੁਸੀਂ ਕਿਹਾ ਕਿ ਭਗਤੀ ਨਾਲ ਜੁੜਨਾ, ਬੜੀਆਂ ਚੀਜ਼ਾਂ ਸਮਝਣੀਆਂ ਤੇ ਤੁਹਾਡੇ ਬੋਲ ਵੀ ਕਈ ਅਜਿਹੇ ਨੇ ਜਿਹੜੇ ਅੱਜ ਪ੍ਰਤੱਖ ਹੋ ਚੁੱਕੇ ਨੇ।
ਜੀ। ਚਲੋ, ਮੇਰੇ ਤਾਂ ਕਾਹਦੇ ਬੋਲ ਨੇ ਜੀ, ਮੈਂ ਤਾਂ ਇੱਕ ਗਰੀਬ ਜਿਹਾ, ਨਿਮਾਣਾ ਜਿਹਾ ਕੂਕਰ ਹਾਂ, ਗੁਰੂ ਘਰ ਦਾ, ਦਸਾਂ ਗੁਰੂਆਂ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਸ਼ਹੀਦਾਂ ਸਿੰਘਾਂ ਦਾ, ਬਾਬਾ ਦੀਪ ਸਿੰਘ ਜੀ ਮਹਾਰਾਜ ਦਾ। ਉਹ ਉਹਨਾਂ ਦੀ ਵਡਿਆਈ ਹੈ, ਉਹਨਾਂ ਦੀ ਕਿਰਪਾ ਹੈ, ਉਹਨਾਂ ਦਾ ਤਰਸ ਹੈ ਕਿ ਉਹ ਮੈਨੂੰ ਉਹਨਾਂ ਨੇ ਇਸ ਬੰਦੇ ਨੂੰ ਜਪਾਉਣ ਲਾਇਆ, ਜਪਾਉਂਦੇ ਨੇ ਔਰ ਜਦ ਦਾ ਜਨਮ ਲਿਆ ਉਦੋਂ ਦਾ ਜਪਾਈ ਜਾਂਦੇ ਨੇ, ਆਪਣੇ ਲੜ ਲਾਇਆ। ਤੇ ਕਈ ਵਾਰੀ ਲੋਕ ਹੁਣ ਕਹਿਣ ਲੱਗ ਗਏ ਆ ਵੀ ਜੋ ਤੂੰ ਕਹਿੰਦਾ ਉਹ ਸੱਚ ਹੀ ਹੁੰਦਾ। ਮੈਂ ਕਿਹਾ ਜੀ ਮੈਂ ਤਾਂ ਕੀ ਕਹਿਣਾ, ਗੁਰੂ ਆਪ ਕਢਾਉਂਦਾ। ਤੁਹਾਡੇ ਕੋਲ ਵੀ ਬੈਠ ਕੇ ਮੈਂ ਹਮੇਸ਼ਾ ਹੀ ਗੱਲ ਕਹੀ ਹੈ ਵੀ ਮੈਂ ਨਹੀਂ ਬੋਲ ਰਿਹਾ, ਗੁਰੂ ਆਪ ਬੋਲ ਰਿਹਾ। ਮੈਨੂੰ ਤਾਂ ਇਹ ਨਹੀਂ ਪਤਾ ਮੈਂ ਬੋਲ ਕੀ ਰਿਹਾ। ਕਈ ਵਾਰੀ ਤੁਹਾਡੀ ਇੰਟਰਵਿਊਜ਼ ਮੈਂ ਸੁਣਦਾ, ਮੈਂ ਕਿਹਾ ਅੱਛਾ ਮੈਂ ਬੋਲ ਗਿਆ, ਮੈਨੂੰ ਪਤਾ ਨਹੀਂ। ਬਟ ਇਹ ਗੱਲ ਜ਼ਰੂਰ ਵਰਣਨਯੋਗ ਹੈ ਕਿ ਅੱਜ ਜਿਹੜੀ ਤੁਸੀਂ ਗੱਲ ਕੀਤੀ ਹੈ, ਸਿੱਧੂ ਦਾ ਛੋਟਾ ਭਰਾ ਆਇਆ, ਸਿੱਧੂ ਦਾ ਛੋਟਾ ਭਰਾ ਨਹੀਂ ਆਇਆ, ਉਹ ਆਪ ਆਇਆ।
ਆਪ ਆਇਆ।
ਔਰ ਕੋਈ ਬੰਦਾ ਜਿਹੜਾ ਮਰਜ਼ੀ ਵੱਡਾ ਵਿਦਵਾਨ ਕੋਈ ਮੇਰੇ ਨਾਲ ਬਹਿ ਜਾਵੇ, ਮੇਰੇ ਨਾਲ ਕਰ ਲੇ, ਮੈਂ ਉਹਨੂੰ ਬਾਣੀ ਚੋਂ ਸਾਰੇ ਪ੍ਰਤੱਖ ਦਿਖਾ ਦੂੰਗਾ ਵੀ ਆਹ ਕੁਛ ਹੁੰਦਾ ਹੈ। ਸ਼ਹੀਦ ਸਿੰਘ ਹਮੇਸ਼ਾ ਹੀ ਇਹੋ ਜਿਹੇ ਬੰਦਿਆਂ ਦੇ ਨਾਲ ਆਉਂਦੇ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਗੁਰੂਆਂ ਨੇ ਪ੍ਰਤੱਖ ਫਰਮਾਨ ਕੀਤਾ ਕਿ ਉਹਨਾਂ ਤੇ ਰੱਬ ਦਾ ਜਿਹੜਾ ਕਾਨੂੰਨ ਹੈ ਉਹ ਲਾਗੂ ਨਹੀਂ ਹੁੰਦਾ। ਜਿਹੜੇ ਆਪਣੇ ਕੌਮ ਪਿੱਛੇ, ਆਪਣੇ ਧਰਮ ਪਿੱਛੇ, ਲੋਕਾਂ ਪਿੱਛੇ ਕੁਰਬਾਨ ਹੁੰਦੇ ਨੇ, ਸ਼ਹੀਦ ਹੁੰਦੇ ਨੇ। ਸੱਚ ਦੇ ਬੋਲ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਜਿਹੜੇ ਸੱਚ ਤੇ ਪਹਿਰਾ ਦਿੰਦੇ ਨੇ, ਉਹ ਰੱਬ ਦੇ ਬੱਚੇ ਹੁੰਦੇ ਨੇ ਤੇ ਉਹਨਾਂ ਤੇ ਰੱਬ ਦਾ ਕੋਈ ਜਿਹੜਾ ਕਾਨੂੰਨ ਹੈ ਉਹ ਲਾਗੂ ਨਹੀਂ ਹੁੰਦਾ। ਉਹ ਜਦ ਮਰਜ਼ੀ ਜਨਮ ਲੈ ਲੈਣ, ਜਿੱਥੇ ਮਰਜ਼ੀ ਚਲੇ ਜਾਣ, ਜੋ ਉਹਨਾਂ ਨੂੰ ਹੁਕਮ ਗੁਰੂ ਨੇ ਕਰਤਾ ਜਾਂ ਉਹਨਾਂ ਨੂੰ ਹੁਕਮ ਆਪ ਵੀ ਹੋ ਜਾਂਦਾ ਵੀ ਜਾਓ ਤੁਸੀਂ ਇਹ ਕਰਕੇ ਆਓ। ਸੋ ਮੈਂ ਇਹ ਗੱਲ ਪਹਿਲਾਂ ਵੀ ਕਹੀ ਸੀ, ਸ਼ਾਇਦ ਤੁਹਾਡੇ ਯਾਦ ਹੋਵੇ, ਕਿ ਇਹਨੇ ਰੂਹ ਨੇ ਮੁੜ ਆਉਣਾ ਬਹੁਤ ਛੇਤੀ।
ਜੀ।
ਤੇ ਉਹ ਰੂਹ ਆ ਗਈ ਤੇ ਮੈਂ ਪੁੱਛਾਂ ਜਿਹੜੇ ਬੰਦੇ ਕਿੰਤੂ ਪਰੰਤੂ ਕਰਦੇ ਵੀ ਕੁੜੀ ਕਿਉਂ ਨਹੀਂ ਪੈਦਾ ਹੋ ਗਈ ਫਿਰ, ਮੁੰਡਾ ਹੀ ਕਿਉਂ ਹੋਇਆ, ਕਿ ਆਪਾਂ ਮੁੰਡਾ ਹੀ ਮਹਾਰਾਜ ਨੇ ਕਿਰਪਾ ਕੀਤੀ, ਕਿਉਂਕਿ ਉਸ ਮਰਦ ਦੇ ਨਾਲ ਸ਼ਹੀਦ ਸਿੰਘ ਵੀ ਪੈਦਾ ਹੋਇਆ, ਆਪਾਂ ਕਹਿ ਕੇ ਹਟੇ।
ਜੀ।
ਇਹ ਕੋਈ ਇਕੱਲਾ ਨਹੀਂ ਆਇਆ, ਕਿਸੇ ਨੂੰ ਇਹ ਭਰਮ ਹੋਵੇ ਵੀ ਲੈ ਫੇਰ ਆ ਗਿਆ, ਪਰ ਉਹਨਾਂ ਲੋਕਾਂ ਨੂੰ ਜ਼ਰੂਰ ਰਾਤ ਦੀ ਨੀਂਦ ਉੱਡੀ ਹੋਣੀ ਹੈ ਜਿਹੜੇ ਲੋਕ ਮਾਰ ਕੇ ਕਿਸੇ ਦੇ ਕਹਿਣ ਤੇ ਚਲੇ ਗਏ, ਜਿਨ੍ਹਾਂ ਨੇ ਘਰ ਬਰਬਾਦ ਕਰਤਾ, ਮਾਂ ਨੂੰ ਦੁਖੀ ਕੀਤਾ, ਪਿਓ ਨੂੰ ਦੁਖੀ ਕੀਤਾ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ। ਇਹੋ ਜਿਹੇ ਹਜ਼ਾਰਾਂ ਅਰਬ ਕਰੋੜਾਂ ਬੱਚੇ ਪੰਜਾਬ ਦੀ ਧਰਤੀ ਤੇ ਮੇਰੇ ਸਾਹਮਣੇ ਇਹਨਾਂ ਨੇ ਮਾਰੇ ਹੈ। ਹਾਂਜੀ, ਅੱਤਵਾਦ ਦੇ ਟਾਈਮ ਮੁੰਡੇ ਪੰਜਾਬ 'ਚ ਇਹਨਾਂ ਨੇ ਖੋਹ ਖੋਹ ਕੇ ਮਾਰੇ ਆ, ਅਫਸਰਾਂ ਨੇ, ਸਰਕਾਰਾਂ ਨੇ, ਏਜੰਸੀਆਂ ਨੇ, ਮੈਂ ਦੇਖੇ ਹੈ। ਔਰ ਉਹ ਪੈਦਾ ਹੋਏ ਆ ਕਿਤੇ ਨਾ ਕਿਤੇ, ਭਾਵੇਂ ਬਾਹਰ ਹੋਏ ਆ, ਉਹਨਾਂ ਦੇ ਨਾਲ ਸ਼ਹੀਦ ਸਿੰਘ ਆਏ। ਸੋ ਇਹ ਇਕੱਲਾ ਮੂਸੇ ਵਾਲਾ ਨਹੀਂ ਆਇਆ, ਮੂਸੇ ਵਾਲਾ ਨਾਲ ਸ਼ਹੀਦਾਂ ਸਿੰਘਾਂ ਦੇ ਹੁਕਮ ਨਾਲ, ਗੁਰੂ ਦੇ ਹੁਕਮ ਨਾਲ ਆਇਆ। ਔਰ ਇਹਦੀ ਪਰਵਰਿਸ਼ ਨੂੰ ਕੋਈ ਇਹ ਵੀ ਨਾ ਸਮਝ ਲੇ ਵੀ ਅਸੀਂ ਕੱਲ੍ਹ ਨੂੰ ਇਹ ਫੇਰ ਮਾਰ ਦਿਆਂਗੇ ਜੀ, ਫਲਾਨਾ ਕਰ ਦਿਆਂਗੇ। ਇਹਨੇ ਉਹ ਬਣ ਜਾਣਾ ਜਿਹੜਾ ਸ਼ਾਇਦ ਤੁਸੀਂ ਖਾਬੋ ਖਿਆਲ 'ਚ ਵੀ ਨਾ ਸੋਚਿਆ ਹੋਵੇ, ਕਿਉਂਕਿ ਰੱਬ ਦਾ ਅਸੂਲ ਹੈ ਕਿ ਬਦਲਾ ਜਦ ਮੈਂ ਲੈਣ ਆਊਂਗਾ ਤੇ ਆਊਂਗਾ ਮੈਂ ਬੰਦੇ ਦੇ ਰੂਪ 'ਚ ਹੀ। ਹਰਨਾਕਸ਼ ਮਾਰਿਆ ਸੀ ਨਾ, ਜਾਂ ਦੁਨੀਆ ਦੇ ਕਿੰਨੇ ਯੋਧੇ ਮਾਰੇ, ਰਾਮਚੰਦਰ ਜੀ ਆਏ, ਉਹਨਾਂ ਨੇ ਰਾਵਣ ਨੂੰ ਖਤਮ ਕੀਤਾ, ਕ੍ਰਿਸ਼ਨ ਮਹਾਰਾਜ ਨੇ ਮਹਾਭਾਰਤ ਲੜਾਈ ਸੱਚ ਦੇ ਰਾਹ ਤੇ ਤੁਰੇ। ਉਹ ਵੀ ਆਇਆ ਇੱਥੇ ਕਿਸੇ ਕੰਮ ਤੇ। ਤੇ ਸਾਵਧਾਨ ਰਹੋ ਜੇ ਇਹੋ ਜਿਹੇ ਹੀਰੇ ਸਾਰੇ ਪੈਦਾ ਹੋ ਚੁੱਕੇ ਨੇ ਤੇ ਸਮਾਂ ਬੜੀ ਜਲਦੀ ਬਦਲਣ ਵਾਲਾ।
ਸਰ, ਅਕਾਲ ਪੁਰਖ ਦੀ ਖੇਡ ਨੂੰ ਕਿਵੇਂ ਦੇਖਦੇ ਹੋ? ਕਹਿੰਦੇ ਹੁਣ ਬੱਚੇ ਦੀ ਉਮਰ ਕੁਝ ਕੁ ਦਿਨਾਂ ਦੀ ਹੈ, ਜਦੋਂ ਨੂੰ ਬਾਪੂ ਦੀ 80 ਸਾਲ ਦੀ ਹੋਏਗੀ ਉਮਰ ਤੇ ਬੱਚਾ 20 ਸਾਲਾਂ ਦਾ ਹੋਏਗਾ। ਗੁਰਬਾਣੀ ਦੇ ਵਿੱਚ ਵੀ ਲਿਖਿਆ, ਜਾਪ ਸਾਹਿਬ ਦੇ ਵਿੱਚ, ਖੇਲ ਖੇਲ ਅਖੇਲ ਖੇਲਣ ਅੰਤ ਕੋ ਫਿਰ ਏਕ।
ਜੀ, ਗੱਲ ਇਹ ਆ ਕਿ ਤੁਸੀਂ 80 ਸਾਲ ਦੀ ਉਮਰ ਦੀ ਗੱਲ ਨਹੀਂ ਕਰਨੀ। ਮੈਂ ਤਾਂ ਬਾਪੂ ਨੂੰ ਇੱਕ ਇਲਤਜਾ ਕਰਨੀ ਹੱਥ ਜੋੜ ਕੇ, ਤੇ ਬੇਬੇ ਨੂੰ ਵੀ ਕਹਿਣਾ ਵੀ ਮੇਰੀ ਇੱਕ ਬੇਨਤੀ ਹੈ ਵੀ ਅਰਦਾਸ ਕਰੋ ਵੀ ਇਹਦੇ ਨਾਲ ਪੰਜ ਸਿੰਘ ਹੋਰ ਜੰਮਣ ਤੇ ਉਹਨਾਂ ਨਾਲ 1.25-1.25 ਲੱਖ ਸਿੰਘ ਸ਼ਹੀਦ ਹੋਰ ਆਵੇ। ਤੇ ਇਹ ਅਰਦਾਸ ਕਰੋ ਕਿ ਗੁਰੂ ਮਹਾਰਾਜ ਮੇਰਾ ਲਾਲ, ਮੇਰੇ ਸ਼ਹੀਦ ਸਿੰਘ, ਮੇਰੇ ਗੁਰੂ ਘਰ ਦੇ ਬੱਚੇ, ਰੱਬ ਦੇ ਬੱਚੇ, ਅਕਾਲ ਪੁਰਖ ਦੇ ਬੱਚੇ ਇੱਥੇ ਆ ਕੇ ਜਿਹੜਾ ਪਾਪ ਵੱਧ ਗਿਆ ਹੈ, ਉਹਨੂੰ ਸਰਬਨਾਸ਼ ਕਰਨ 'ਚ ਹਿੱਸਾ ਪਾਉਣ।
ਮੈਂ ਇਸ ਤਰ੍ਹਾਂ ਸੋਚਦਾ ਇਹਨੂੰ ਔਰ ਮੈਨੂੰ ਦਿਖਦਾ ਹੈ ਕਿ ਇਸ ਤਰ੍ਹਾਂ ਹੋਣਾ।
ਹੂੰ। ਜੀ।
ਸੋ ਇਸ ਕਰਕੇ ਮੈਂ ਸਮਝਦਾ ਕਿ ਇਹ ਬਹੁਤ ਵੱਡੀ ਕਰਾਮਾਤ ਹੈ। ਹਾਲਾਂਕਿ ਆਪਣੀ ਗੁਰਬਾਣੀ ਤਾਂ ਕਰਾਮਾਤਾਂ ਨਾਲ ਭਰੀ ਹੈ।
ਹੂੰ।
ਹਾਂਜੀ, ਕਿੰਤੂ ਪਰੰਤੂ ਉਹ ਕਰਦੇ ਨੇ ਜਿਨ੍ਹਾਂ ਨੇ ਚਾਰ ਪੈਸੇ ਲੈ ਕੇ ਆਪਣੇ ਧਰਮਾਂ ਦੇ ਖਿਲਾਫ ਬੋਲਣਾ ਹੁੰਦਾ।
ਹੂੰ।
ਕਮਾਲ ਦੀ ਗੱਲ ਇਹ ਹੈ ਕਿ ਸਾਡੇ ਬੰਦੇ ਸਾਡੇ ਹੀ ਰੂਪ ਧਾਰਨ ਕਰਕੇ, ਸਾਡੇ ਨਹੀਂ ਹੋਰ ਬੰਦੇ ਸਾਡਾ ਰੂਪ ਸਿੱਖੀ ਦਾ ਧਾਰਨ ਕਰਕੇ ਸਿੱਖੀ ਦੇ ਬਾਰੇ ਪ੍ਰਚਾਰ ਕਰਦੇ ਨੇ।
ਹੂੰ। ਹੂੰ। ਰੂਪ
ਸ਼ਰਮ ਆਉਣੀ ਚਾਹੀਦੀ ਹੈ। ਪਰ ਮੈਨੂੰ ਲੱਗਦਾ ਹੈ ਵੀ ਹੁਣ ਕਾਫੀ ਪ੍ਰਚਾਰਕ ਵੀ ਚੁੱਪ ਹੋ ਜਾਣਗੇ, ਕਿਉਂਕਿ ਇਹ ਸਿੱਧੂ ਮੂਸੇਵਾਲਾ ਕੋਈ ਆਮ ਰੂਹ ਨਹੀਂ ਆਈ, ਇਹ ਰੂਹ ਭੇਜੀ ਹੈ ਖੰਡਾਂ ਬ੍ਰਹਮੰਡਾਂ ਚੋਂ ਤੇ ਆਇਆ ਵੀ ਸਰਬ ਲੋਅ ਦੀ ਜੋਤ ਚੋਂ ਪੈਦਾ ਹੋ ਕੇ।
ਹੂੰ। ਹੂੰ।
ਇਹ ਵੀ ਤੁਹਾਨੂੰ ਮੈਂ ਦੱਸ ਦਿਆਂ।
ਸਰ, ਇੱਕ ਹੁੰਦਾ ਜਦੋਂ ਆਪਾਂ ਫਿਲਮਾਂ ਅਕਸਰ ਦੇਖਦੇ ਹਾਂ, ਜਦੋਂ ਸਾਰਾ ਰੀਨਿਊ ਹੁੰਦਾ, ਉਹੀ ਸੀਨ ਚੱਲ ਰਿਹਾ ਹੁਣ ਤੁਹਾਡੇ ਅੱਖਾਂ ਦੇ ਸਾਹਮਣੇ, ਫਿਰ ਵੱਡਾ ਹੁੰਦਾ, ਉਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਅਸਲ ਜੀਵਨ ਦੇ ਵਿੱਚ, ਜਿਵੇਂ ਬਦਲਾ ਲੈਣਾ ਅੱਗੇ ਜਾ ਕੇ ਸਾਰੀਆਂ ਚੀਜ਼ਾਂ।
ਦੇਖੋ, ਬੁਰਾਈ ਨੂੰ ਮਾਰਨਾ, ਬੁਰਾਈ ਦੇ ਖਿਲਾਫ ਲੜਨਾ, ਇਹ ਰੱਬ ਦੀ ਇਲਤਜ਼ਾ ਹੈ ਤੇ ਰੱਬ ਦਾ ਥਾਪੜਾ, ਗੁਰੂਆਂ ਦਾ ਥਾਪੜਾ।
ਹੂੰ।
ਅਕਸਰ ਪਹਿਲਾਂ ਵੀ ਗੱਲ ਕੀਤੀ ਹੈ, ਅੱਛਾਈ ਤੇ ਬੁਰਾਈ ਦਾ ਆਪਸ 'ਚ ਟਕਰਾਵ ਹੈ।
ਹੂੰ।
ਝੂਠ ਜਿਹੜਾ ਹੈ ਉਹ ਸੱਚ ਨੂੰ ਬਰਾਬਰ ਤਾਂ ਬਿਠਾ ਲੂ, ਉੱਪਰ ਨਹੀਂ ਜਾਣ ਦਿੰਦਾ, ਪਰ ਸੱਚ ਦੀ ਉਡਾਨ ਬੜੀ ਬਾਜ ਵਾਂਗੂ ਤਿੱਖੀ, ਉਦੋਂ ਬਰਦਾਸ਼ਤ ਨਹੀਂ ਹੁੰਦਾ।
ਹੂੰ।
ਮੈਂ ਸਿਰਫ ਜਿਹੜਾ ਤੁਸੀਂ ਸਵਾਲ ਪੁੱਛਿਆ, ਇੱਕੋ ਗੱਲ ਕਹਿਣਾ ਚਾਹੁੰਦਾ ਕਿ ਮੇਰੇ ਟੱਬਰ ਦੇ ਵਿੱਚ ਮੇਰਾ ਭਰਾ ਬਾਪੂ ਜੀ ਦਾ 19 ਸਾਲ ਦਾ ਜ਼ਹਿਰ ਦੇ ਕੇ ਮਾਰਤਾ ਸ਼ਰੀਕਾਂ ਨੇ ਕਨੇਚ ਪਿੰਡ ਦੇ ਵਿੱਚ।
ਹੂੰ।
ਉਹ ਸ਼ਰੀਕਾਂ ਦੇ ਨਾਂ ਵੀ ਮੈਨੂੰ ਪਤਾ, ਸਾਰਾ ਕੁਝ ਮੈਨੂੰ ਪਤਾ। ਤੇ ਉਹ ਜਦ ਕਾਕਾ ਗੁਜ਼ਰ ਗਿਆ ਤੇ ਜਦ ਭੈਣ ਮੇਰੀ ਸੰਤਾਂ ਕੋਲ ਗਈ, ਸੰਤ ਈਸਰ ਸਿੰਘ ਜੀ, ਉਹਨਾਂ ਨੇ ਪਹਿਲੀ ਗੱਲ ਕਹੀ ਵੀ ਮੇਰਾ ਭਰਾ ਤੁਸੀਂ ਲੈ ਗਏ ਸੀ, ਵਾਪਸ ਕਰ ਦਿਓ।
ਹੂੰ।
ਇਹ ਵੀ ਵਰਣਨਯੋਗ ਮੈਂ ਗੱਲਾਂ ਤੁਹਾਡੇ ਨਾਲ ਕੀਤੀਆਂ ਨੇ।
ਜੀ।
ਤੇ ਜਦ ਮੈਂ ਜਵਾਨ ਹੋਇਆ ਤੇ ਮੈਨੂੰ ਬਾਪੂ ਜੀ ਨੇ ਕਿਹਾ ਵੀ ਇਹਨੂੰ ਪਿੰਡ ਨਹੀਂ ਜਾਣ ਦੇਣਾ, ਕਿਉਂਕਿ ਰੋਜ਼ ਮੈਨੂੰ ਇਹ ਰੋਸ ਰਹਿੰਦਾ ਸੀ ਵੀ ਇਹ ਮੈਂ ਸਾਰੇ ਠੋਕਣੇ, ਸਾਰੇ ਮਾਰਨੇ ਆ ਜਿਨ੍ਹਾਂ ਨੇ ਮੇਰਾ ਭਰਾ ਮਾਰਿਆ। ਹੁੰਦਾ ਹੈ, ਹਰੇਕ 'ਚ ਹੁੰਦਾ, ਹੋਣਾ ਵੀ ਚਾਹੀਦਾ।
ਹੂੰ। ਹੂੰ।
ਜੇ ਤੁਹਾਡੇ ਕੋਲ ਬਦਲੇ ਦੀ ਭਾਵਨਾ, ਤੁਸੀਂ ਬੰਦੇ ਹੀ ਹੈ ਨਹੀਂ, ਇਹ ਕਿਹੜੀ ਗੱਲ ਹੈ?
ਹੂੰ।
ਮੇਰਾ ਮੁੰਡਾ ਮਾਰਿਆ ਹੁੰਦਾ, ਮੈਂ ਆਪਣੀਆਂ ਪੁਸ਼ਤਾਂ ਲਾ ਦੇਣੀਆਂ ਸੀ ਤੇ ਮੈਂ ਬੀ ਨਾਸ ਕਰ ਦਿੰਦਾ ਜਿਨ੍ਹਾਂ ਨੇ ਮਾਰਿਆ ਸੀ।
ਹੂੰ।
ਠੀਕ ਹੈ, ਸ਼ਾਇਦ ਇਹ ਗੱਲ ਹੁਣ ਹੋਊਗੀ, ਚੱਲੂਗੀ, ਇਹ ਤੁਹਾਡੇ ਸਾਹਮਣੇ ਆ ਜਾਣਾ ਸਾਰਾ ਕੁਝ।
ਹੂੰ। ਹੂੰ। ਹੂੰ।
ਮੈਂ ਉਸ ਪਿੰਡ ਦੇ ਵਿੱਚ ਜਾ ਕੇ ਜਿੱਦਣ ਪਹਿਲੀ ਵਾਰੀ ਗਿਆ ਤੇ ਮੇਰੇ ਪਿਤਾ ਜੀ ਨੇ ਮੈਨੂੰ ਕਿਹਾ, ਅੱਜ ਤੋਂ ਬਾਅਦ ਪਿੰਡ 'ਚ ਪੈਰ ਨਹੀਂ ਪਾਉਣਾ। ਮੈਂ ਕਿਹਾ ਜੀ ਕਿਉਂ? ਕਹਿੰਦੇ ਤੈਨੂੰ ਸਾਰੀਆਂ ਗੱਲਾਂ ਦੱਸਤੀਆਂ ਸਾਰਿਆਂ ਨੇ?
ਹੂੰ।
ਮੈਂ ਕਿਹਾ ਜੀ ਮੈਨੂੰ ਸਾਰੀਆਂ ਗੱਲਾਂ ਦਾ ਪਤਾ ਲੱਗ ਗਿਆ ਤੇ ਮੈਂ ਇੱਕ ਨਹੀਂ ਜਿਉਂਦਾ ਛੱਡਣਾ।
ਹੂੰ।
ਤੇ ਮੇਰੀ ਮਾਂ ਨੇ, ਮੇਰੇ ਪਿਤਾ ਜੀ ਨੇ ਕਿਹਾ ਬਦਲਾ ਹੋ ਗਿਆ, ਜਿਨ੍ਹਾਂ ਨੇ ਕੰਮ ਕੀਤਾ ਸੀ ਉਹਨਾਂ ਦੇ ਘਰ ਦਾ ਕੋਈ ਜੀਅ ਨਹੀਂ ਬਚਿਆ, ਨਾ ਕੋਈ ਔਰਤ ਬਚੀ, ਨਾ ਬੱਚਾ ਬਚਿਆ।
ਹੂੰ।
ਉਹ ਭੀਖ ਮੰਗਣ ਤੇ ਆਏ ਵੇ ਜ਼ਿੰਦਗੀ ਦੇ ਵਿੱਚ, ਪੁੱਤ ਮਾਫ ਕਰ ਦੇ, ਰੱਬ ਨੇ ਬਥੇਰੀ ਸਜ਼ਾ ਦੇ ਦਿੱਤੀ।
ਹੂੰ।
ਉਹ ਇਸ ਕਰਕੇ ਸੀ ਕਿਉਂਕਿ ਇਹਨਾਂ ਦੇ ਰਿਸ਼ਤੇਦਾਰ ਸੀਗੇ, ਇਹਨਾਂ ਦੇ ਭਾਈਚਾਰੇ ਚੋਂ ਸੀਗੇ।
ਹੂੰ। ਹੂੰ।
ਸੋ ਪਰ ਉਹ ਅੱਗ ਕਦੇ ਵੀ ਨਹੀਂ ਠੰਡੀ ਹੋਈ। ਉਹ ਜਦ ਵੀ ਫੋਟੋ ਮੇਰੇ ਘਰ 'ਚ ਕਾਕੇ ਗੁਰਚੇਤ ਦੀ ਮੈਂ ਦੇਖਦਾ ਸੀ ਤੇ ਮੇਰੇ ਫਾਦਰ ਦੇਖਦੇ ਸੀ, ਤੇ ਮੇਰੇ ਫਾਦਰ ਮੈਨੂੰ ਦੇਖਦੇ ਸੀ, ਕਹਿੰਦੇ ਕੀ ਦੇਖਦਾ? ਮੈਂ ਕਿਹਾ ਜੀ ਐਡਾ ਸਾਊ ਬੱਚਾ ਮਾਰਤਾ ਜਾਇਦਾਦ ਪਿੱਛੇ, ਉਹ ਵੀ ਘਰਦਿਆਂ ਨੇ। ਇਹ ਕਿੱਡਾ ਵੱਡਾ ਗੁਨਾਹ ਜ਼ਿੰਦਗੀ 'ਚ ਮੈਂ ਬੰਦਾ ਕਰਦਾ। ਸੋ ਭਾਵਨਾ ਕਦੇ ਵੀ ਨਹੀਂ ਜਾਂਦੀ। ਜਦ ਤੁਹਾਡੇ ਨਾਲ ਦੇਖੋ, ਕਿਸੇ ਨੂੰ ਦੁੱਖ ਦੇ ਦਿਓ ਗੱਲ ਹੋਰ ਆ, ਪਰ ਕਿਸੇ ਦਾ ਬੱਚਾ ਜਵਾਨ ਮਾਰ ਦੇਣਾ। ਤੁਸੀਂ ਤਾਂ ਜਾਨਵਰ ਮਾਰ ਲਈਏ ਆਪਾਂ ਚਿੜੀ, ਤਾਂ ਉਹਨੂੰ ਪਾਣੀ ਪਿਆਉਣ ਤੇ ਜਾਂਦੇ ਵੀ ਇਹ ਕਿਤੇ ਮਰ ਨਾ ਜਾਵੇ ਵਿਚਾਰੀ। ਕਿਸੇ ਲੱਤ ਟੁੱਟੀ ਹੋਈ ਕੁੱਤੇ ਦੀ, ਆਪਾਂ ਤਾਂ ਉਹਨੂੰ ਜੱਫੀ ਪਾ ਲੈਂਦੇ ਆ। ਤੇ ਕਿਸੇ ਦਾ ਮੁੰਡਾ ਮਾਰ ਦੇਣਾ ਤੇ ਜਿਹੜਾ ਦੁੱਖ ਉਹਨਾਂ ਨੇ ਕੱਟਿਆ, ਤੁਹਾਡਾ ਕੀ ਖਿਆਲ ਹੈ ਉਹ ਮਾਂ ਦੀਆਂ ਆਂਦਰਾਂ ਦੇ ਵਿੱਚੋਂ ਆਵਾਜ਼ ਨਹੀਂ ਆਉਂਦੀ ਕਿ ਉਹ ਪੁੱਤਰਾ ਕਦ ਆਏਗਾ ਤੂੰ, ਮੈਂ ਸੀਸ ਲਾਹੁਣੇ ਇਹਨਾਂ ਦੇ? ਹੈਂ, ਉਹ ਬਾਪ ਦੇ ਦਿਲ 'ਚ ਆਵਾਜ਼ ਨਹੀਂ ਆਉਂਦੀ? ਪਰ ਜਦ ਉਹ ਖੜ੍ਹ ਕੇ ਕਿੱਥੇ ਪੋਲੀਟੀਕਲ ਸਿਸਟਮ ਤੇ ਸਪੀਚ ਦਿੰਦੇ ਸੀ, ਉਦੋਂ ਮੈਨੂੰ ਬਾਪੂ ਬੜਾ ਭੈੜਾ ਲੱਗਦਾ ਸੀ। ਮੈਂ ਕਿਹਾ ਆਪਣਾ ਕੰਮ ਇਹ ਨਹੀਂ ਹੈ, ਆਪਣਾ ਕੰਮ ਇਹ ਹੈ ਕਿ ਐ ਖੁਦਾ ਮੈਨੂੰ ਇੰਨੇ ਕੁ ਬੱਚੇ ਦੇ, ਇੰਨੇ ਕੁ ਸ਼ਹੀਦ ਦੇ ਕਿ ਮੈਂ ਜਿਹੜਾ ਬੁਰਾਈ ਦਾ ਬੀ ਨਾਸ ਕਰ ਦਿਆਂ। ਗੱਲ ਇਹ ਘਰ ਘਰ 'ਚ ਸ਼ੁਰੂ ਹੋਈ ਹੋਈ ਹੈ। ਤੁਹਾਡਾ ਕੀ ਖਿਆਲ ਹੈ, ਤੁਸੀਂ ਅੱਤਵਾਦ ਵੇਲੇ ਹਜ਼ਾਰਾਂ ਬੱਚੇ ਮਾਰਤੇ ਜੀ ਅਫਸਰਾਂ ਨੇ, ਹਜ਼ਾਰਾਂ ਸੂਲੀ ਚੜ੍ਹਾਤੇ, ਤੁਹਾਡਾ ਕੀ ਖਿਆਲ ਹੈ ਉਹਨਾਂ ਦੀ ਆਤਮਾ ਪੈਦਾ ਨਹੀਂ ਹੋਈਆਂ ਹੋਈਆਂ? ਉਹ ਪੈਦਾ ਹੋਈਆਂ ਨੇ ਤੇ ਜਿੱਦਣ ਮਹਾਰਾਜ ਦਾ ਹੁਕਮ ਹੋਇਆ ਇਕੱਠੀਆਂ ਹੋ ਗਈਆਂ ਨਾ, ਇਹ ਧਰਤੀ ਦੇ ਵਿੱਚ ਤਹਿਸ ਨਹਿਸ ਹੋ ਜਾਣਾ। ਇਹ ਉਹਦਾ ਉਸੂਲ ਹੈ ਜੀ। ਮੈਂ ਤਾਂ ਕਹਿੰਦਾ ਨਹੀਂ, ਮੈਂ ਤਾਂ ਬਾਣੀ ਪੜ੍ਹ ਕੇ ਇੰਨੀ ਗੱਲ ਜਾਣਦਾ ਕਿ ਉਹ ਹਮੇਸ਼ਾ ਕਹਿੰਦਾ ਜਾਣ ਦੇ ਪੁੱਤ, ਜਾਣ ਦੇ ਬੇਟਾ, ਛੱਡ ਪਰੇ, ਨਾ ਕਰ। ਹਜ਼ਾਰਾਂ ਕਰੋੜਾਂ ਵਾਰੀ ਮਾਫ ਕਰਦਾ, ਪਰ ਜਦੋਂ ਪਟਾ ਚੜ੍ਹਾਉਂਦਾ ਨਾ, ਫਿਰ ਰੱਬ ਦਾ ਪਟਾ ਚੜ੍ਹਦਾ ਨਾ ਜਦ, ਫਿਰ ਉਹਦੇ 'ਚ ਆਵਾਜ਼ ਨਹੀਂ ਆਉਂਦੀ, ਉਹਦੇ 'ਚ ਫਿਰ ਤਹਿਸ ਨਹਿਸ ਹੀ ਹੁੰਦਾ। ਮੁਗਲਾਂ ਦਾ ਹੋਇਆ ਹੀ ਹੈ, ਅੰਗਰੇਜ਼ਾਂ ਦਾ ਹੋਇਆ ਹੀ ਹੈ। ਮੈਂ ਇੱਕ ਸੀਨ ਕਰਦਾ ਸੀ, ਤੁਸੀਂ ਬਦਲੇ ਦੀ ਕੀ ਗੱਲ ਕਰਦੇ ਮੈਂ ਸ਼ੂਟਿੰਗ ਕਰਦਾ ਸੀ ਪਿੰਜਰੇ ਦੀ, ਆਹ ਗੱਲ ਮੈਂ ਕੁਦਰਤੀ ਯਾਦ ਆ ਗਈ।
ਜੀ।
ਮੇਰੇ ਨਾਲ ਅੰਗਰੇਜ਼ ਕੰਮ ਕਰ ਰਿਹਾ ਹੈ, ਡੈਰਨ ਕਰਕੇ, ਜਿਹਨੇ ਮੇਰੇ ਨਾਲ ਸੱਜਣ ਸਿੰਘ ਰੰਗਰੂਟ 'ਚ ਕੰਮ ਕੀਤਾ।
ਹਾਂਜੀ।
ਉਹ ਮੈਨੂੰ ਡਾਇਲੌਗ ਬੋਲ ਕੇ ਕਹਿ ਰਿਹਾ ਹੈ, ਕਰਦਾ, "You bloody this, you bloody Sikh, you ਧਮਕਾ, you bloody Indian dog." ਜਦੋਂ ਉਹਨੇ ਕਿਹਾ ਨਾ, ਮੈਂ ਸੀਨ ਸੀ, ਮੈਂ ਗਲਾਮਾ ਫੜ ਲਿਆ, ਮੈਂ ਜੀ ਉਹਨੂੰ ਤਿੰਨ ਚਾਰ ਵਾਰੀ ਦੀਵਾਰ 'ਚ ਮਾਰਿਆ ਰੱਖ ਕੇ, ਤੇ ਮੈਨੂੰ ਉਹ ਭਾਈ ਕੱਟ ਕੱਟ ਕੱਟ, ਉਹਦੇ ਨੀਲ ਪੈ ਗਏ, ਬੁਰਾ ਹਾਲ, ਤੇ ਢਾਹ ਲਿਆ ਜੀ ਉਹ ਮੈਂ। ਸੀਨ ਐਦਾਂ ਦਾ ਸੀ, ਲੇਕਿਨ ਉਹ ਮੈਨੂੰ, ਮੈਂ ਬਾਅਦ ਚ ਉਹਨੂੰ ਕਿਹਾ, ਯਾਰ, ਮੈਂ ਕਿਹਾ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਸਮਝ ਨਹੀਂ। ਕਹਿੰਦਾ ਹੋਇਆ ਕੀ? ਮੈਂ ਕਿਹਾ ਕੁਛ ਨਹੀਂ, ਤੈਨੂੰ ਤੇਰੀ ਗੱਲ ਸੁਣ ਕੇ ਮੈਨੂੰ ਯਾਦ ਆ ਗਿਆ ਕਿ ਅੰਗਰੇਜ਼ਾਂ ਨੇ ਸਾਡੇ ਦੇਸ਼ ਤੇ ਰਾਜ ਕਰਕੇ ਜ਼ੁਲਮ ਬੜੇ ਕੀਤੇ। ਬਸ ਉਹ ਮੇਰੇ ਦਿਮਾਗ ਮੈਂ ਓਨੈਸਟ ਕਹਿਣਾ, ਪਤਾ ਨਹੀਂ ਉਹ ਮੇਰੇ ਤੋਂ ਸ਼ਾਇਦ ਕੁਛ ਵੀ ਹੋ ਸਕਦਾ ਸੀ, ਮੈਂ ਅੱਗੇ ਆਪਣੇ ਨੂੰ ਸੰਭਾਲਿਆ।
ਰੂਹ ਜਾਗ ਗਈ ਅੰਦਰੋਂ।
ਇਹ ਕੁਦਰਤੀ ਬੰਦੇ 'ਚ ਇਫੈਕਟ ਹੈ, ਕੁਦਰਤੀ ਹੈ ਤੁਹਾਡੇ 'ਚ ਕਿ ਹਰੇਕ ਇਨਸਾਨ 'ਚ ਹੀ ਹੈ।
ਜਿਹੜਾ ਬੰਦਾ ਜ਼ਾਲਮ ਬਣਦਾ ਨਾ, ਉਹਦੇ ਤੇ ਜਿਹੜਾ ਬੰਦਾ ਧਰਮੀ ਹੁੰਦਾ, ਇੱਕੋ ਹੀ ਫਰਕ ਹੈ ਕਿ ਜਿਹੜਾ ਧਰਮੀ ਹੈ ਉਹ ਕਹਿੰਦਾ ਚੰਗਾ ਖੁਦਾ ਤੇਰਾ ਫੈਸਲਾ, ਤੇਰੇ ਕੰਮ 'ਚ ਮੈਂ ਨਹੀਂ ਬੋਲਣਾ, ਤੇ ਜਿਹੜਾ ਜ਼ਾਲਮ ਹੈ ਨਾ ਉਹ ਕਹਿੰਦਾ ਨਹੀਂ ਫਿਰ ਫੈਸਲਾ ਹੁਣ ਮੈਂ ਕਰੂੰਗਾ। ਸੋ ਜਦ ਤੁਸੀਂ ਆਪ ਫੈਸਲਾ ਕਰਨ ਤੇ ਆ ਜਾਂਦੇ ਹੋ ਨਾ, ਉਦੋਂ ਤੁਸੀਂ ਹਮੇਸ਼ਾ ਮਰਦੇ ਹੋ।
ਮਰਦੇ।
ਸੋ ਮੇਰੇ ਹਿਸਾਬ ਨਾਲ ਸੱਚ ਨੂੰ ਤੁਸੀਂ ਰੌਂਦ ਨਹੀਂ ਸਕਦੇ, ਤੇ ਜਿੰਨਾ ਤੁਸੀਂ ਸੱਚ ਨੂੰ ਦਬਾਓਗੇ ਓਨਾ ਕਹਿਰ ਕਮਾਓਗੇ, ਤੇ ਕਹਿਰ ਕਮਾਉਣ ਵਾਲਿਆਂ ਦੇ ਇਸ ਦੁਨੀਆ ਦੇ ਵਿੱਚ ਦੇਖ ਲਓ ਤੁਹਾਡੇ ਸਾਹਮਣੇ, ਤੁਸੀਂ ਜ਼ਿਆਦਾ ਪ੍ਰੈਸ ਵਾਲੇ ਜਾਣਦੇ ਹੋ, ਦੁਨੀਆ ਜਾਣਦੀ ਆ, ਜੇ ਸੋਸ਼ਲ ਮੀਡੀਆ ਜਾਣਦੇ, ਹਿਸਟਰੀ ਕੱਢ ਲਓ, ਕਿਸੇ ਦਾ ਨਾਮ ਵੱਜਦਾ, ਕੋਈ ਕਿਸੇ ਨੂੰ ਸਤਿਕਾਰ ਨਾਲ ਬੁਲਾਉਂਦਾ।
ਜੀ ਸਰ, ਅਕਸਰ ਕਹਿੰਦੇ ਆ, ਸਿਆਣੇ ਵੀ ਕਹਿੰਦੇ ਆ ਕਿ ਲੋਹੇ ਨੂੰ ਲੋਹਾ ਕੱਟਦਾ ਹੈ। ਕੀ ਅਜਿਹਾ ਹੋਣਾ ਚਾਹੀਦਾ ਹੈ ਜਿਵੇਂ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਜਸਟਿਸ ਮੰਗ ਰਹੇ ਆ ਸਿੱਧੂ ਦਾ, ਕਦੇ ਵਿਧਾਨ ਸਭਾ ਤੱਕ ਵੀ ਆਏ ਨੇ, ਪਾਰਲੀਮੈਂਟ ਦੇ ਵਿੱਚ ਵੀ ਮਾਨ ਸਾਹਿਬ ਹੋਰਾਂ ਨੇ ਆਵਾਜ਼ ਚੁੱਕੀ, ਕੀ ਲੱਗਦਾ ਕਿ ਸਿਆਸਤ ਦੇ ਵਿੱਚ ਆ ਕੇ ਆਪਣੇ ਪੁੱਤ ਦੀ ਪਾਰਲੀਮੈਂਟ ਦੇ ਵਿੱਚ ਆਵਾਜ਼ ਚੁੱਕੀ ਜਾ ਸਕਦੀ ਹੈ?
ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜੇ ਹੁੰਦਾ, ਵੈਸੇ ਤਾਂ ਇਹ ਕੰਮ ਹੋਣਾ ਨਹੀਂ ਸੀ, ਕਦੇ ਹੋਇਆ ਹੀ ਨਹੀਂ 40 ਸਾਲਾਂ 'ਚ। ਤੇ ਸ਼ਾਇਦ ਉਹ ਬੰਦੇ, ਉਹ ਲੋਕ ਦਾ ਉਹਨਾਂ ਦਾ ਸ਼ਾਇਦ ਪੁਸ਼ਤਾਂ ਦਾ ਤਹਿਸ ਨਹਿਸ ਹੀ ਹੋ ਜਾਂਦਾ। ਉਹਦੇ ਰਾਜ ਦੇ ਵਿੱਚ ਕਦੇ ਕਿਸੇ ਨੂੰ ਫਾਂਸੀ ਨਹੀਂ ਹੋਈ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕਦੇ ਭੁੱਖਮਰੀ ਨਹੀਂ ਹੋਈ, ਕਦੇ ਕਿਸੇ ਨਾਲ ਜ਼ੁਲਮ ਨਹੀਂ ਹੋਇਆ, ਕਦੇ ਕਿਸੇ ਨੂੰ ਫਾਂਸੀ ਦੀ ਸਜ਼ਾ ਨਹੀਂ ਹੋਈ, ਤੇ ਕਦੇ ਵੀ ਕਿਸੇ ਦੀ ਜ਼ਮੀਨ ਖੋਹ ਕੇ ਵਾਪਸ ਦੇਤੀ ਹੈ, ਪਰ ਇਹ ਦੱਸਦਾ ਕਿ ਭਾਈ ਰਹਿਣਾ ਇਸ ਤਰ੍ਹਾਂ, ਇਹ ਤੁਹਾਡੇ ਸਾਹਮਣੇ ਹੈ। ਰਾਜ ਯੋਗੀ ਜਿਹੜਾ ਹੁੰਦਾ ਨਾ, ਰਾਜ ਯੋਗੀ, ਉਹ ਹਮੇਸ਼ਾ ਹੀ ਇਹ ਸੋਚਦਾ ਕਿ ਇਹ ਸਾਰੀ ਕਾਇਨਾਤ, ਸਾਰੇ ਲੋਕ ਉਸ ਪਰਮਾਤਮਾ ਦੇ ਬਣਾਏ ਹੁੰਦੇ ਆ, ਤੇ ਪਰਮਾਤਮਾ ਤੋਂ ਬਹੁਤ ਡਰਦਾ, ਕਿਉਂਕਿ ਉਹਦੀ ਇੱਕ ਉਂਗਲ ਨੇ ਸਾਰਾ ਕੁਝ ਖਤਮ ਕਰ ਦੇਣਾ ਸਕਿੰਟਾਂ 'ਚ ਹੀ। ਤਾਂ ਪਤਾ ਵੀ ਲੱਗਦਾ ਬੰਦੇ ਨੂੰ, ਸ਼ਾਇਦ ਇੱਕ ਦਿਨ ਐਸਾ ਆਵੇ ਇਸ ਧਰਤੀ ਤੇ ਕਿ ਪਤਾ ਨਹੀਂ ਲੱਗੇ, ਸੁੱਤੇ ਰਹਿ ਜਾਣ ਲੋਕ ਤੇ ਧਰਤੀ ਨਾ ਰਵੇ, ਟੁਕੜੇ 'ਚ ਹੀ ਹੋਈ। ਤੇ ਉਹ ਜਿਹੜਾ ਰਾਜ ਯੋਗੀ ਹੁੰਦਾ ਉਹ ਹਮੇਸ਼ਾ ਕਹਿੰਦਾ ਨਾ ਭਾਈ, ਮੈਂ ਆਪਣੇ ਰਾਜ ਦੇ ਵਿੱਚ ਕੀੜੀ ਵੀ ਨਹੀਂ ਮਰਨ ਦੇਣੀ। ਉਹ ਹੁੰਦਾ ਜਦ ਕੋਈ ਰਾਜ ਗੱਦੀ ਤੇ ਬੈਠ ਕੇ ਇਸ ਇੰਤਹਾ ਤੱਕ ਚਲੇ ਜਾਏ, ਜਿਵੇਂ ਔਰੰਗਜ਼ੇਬ ਕਹਿੰਦਾ ਸੀ ਮੈਂ ਤਾਂ ਇਕੱਲਾ ਇਸਲਾਮ ਹੀ ਰੱਖਣਾ ਹੈ, ਮੈਂ ਤਾਂ ਦੂਜਾ ਧਰਮ ਰਹਿਣ ਹੀ ਨਹੀਂ ਦੇਣਾ। ਤੇ ਗੁਰੂ ਸਾਹਿਬ ਨੇ ਕਿਹਾ ਸੀ, ਗੁਰੂ ਤੇਗ ਬਹਾਦਰ ਮਹਾਰਾਜ ਨੇ, ਕਿ ਨਹੀਂ, ਰੱਬ ਨੇ ਗੁਲਦਸਤਾ ਬਣਾਇਆ, ਤਰ੍ਹਾਂ ਤਰ੍ਹਾਂ ਦੇ ਫੁੱਲ ਲਾਏ ਆ, ਇਹਨੂੰ ਤੋੜਨਾ ਨਹੀਂ, ਇਹਦੇ 'ਚ ਇੱਕ ਫੁੱਲ ਚੰਗਾ ਨਹੀਂ ਲੱਗਦਾ, ਵਾਰਤਾਲਾਪ ਆ। ਪਰ ਨਹੀਂ ਮੰਨਿਆ ਤਾਂ ਉਹਦਾ ਹਾਲ ਦੇਖ ਲਓ ਕੀ ਅੱਜ ਵੀ ਔਰੰਗਾਬਾਦ ਚਲੇ ਜਾਓ, ਉਹਦੀ ਕਬਰਾਂ ਤੇ ਲੋਕ ਥੁੱਕ ਕੇ ਚਲੇ ਜਾਂਦੇ।
ਬਿਲਕੁਲ।
ਸੋ ਮੈਂ ਸਮਝਦਾ ਕਿ ਜਿਹੜੀ ਰੂਹ ਜਿਸ ਤਰ੍ਹਾਂ ਗਈ ਹੈ, ਜਿਸ ਤਰ੍ਹਾਂ ਦਾ ਸੀਗਾ ਉਹ ਸਿੱਧੂ ਮੂਸੇਵਾਲਾ, ਮੈਨੂੰ ਐਂ ਲੱਗਦਾ ਸੀ ਕਈ ਵਾਰੀ ਕਿ ਇਹ ਬੰਦਾ ਨਾ ਹਰੀ ਸਿੰਘ ਨਲੂਏ ਦਾ ਕਰੈਕਟਰ ਕਰ ਸਕਦਾ, ਇਹ ਬੰਦਾ ਅਕਾਲੀ ਫੂਲਾ ਸਿੰਘ ਦਾ ਕਰੈਕਟਰ ਕਰ ਸਕਦਾ। ਕਿਆ ਉਹਦੇ 'ਚ ਹਿੰਮਤ ਸੀ, ਕਿਆ ਉਹਦਾ ਡੀਲ ਡੌਲ ਸੀ।
ਲੇਕਿਨ ਇਹੋ ਜਿਹੀਆਂ ਰੂਹਾਂ ਜਦ ਬਿਲਕੁਲ ਟੀਸੀ ਤੇ ਸੱਚ ਤੇ ਆ ਕੇ ਸ਼ਹੀਦ ਹੁੰਦੀਆਂ ਨੇ ਨਾ, ਤੇ ਉਹਨਾਂ ਦਾ ਜਿਹੜੀ ਅੱਗ ਹੈ ਉਸ ਦੁਨੀਆ ਤੋਂ ਸੰਭਾਲੀ ਨਹੀਂ ਜਾਂਦੀ।
ਸਰ,
ਇਹ ਤੁਹਾਡੇ ਸਾਹਮਣੇ ਆਉਣਾ।
ਅਖੀਰਲਾ ਸਵਾਲ ਕਰਨਾ ਚਾਹਾਂਗਾ, ਸ਼ਸਤਰਾਂ ਨਾਲ ਬੜਾ ਪਿਆਰ ਹੈ ਸਿੰਘਾਂ ਨੂੰ ਵੀ, ਸਿੱਖ ਕੌਮ ਨੂੰ ਖਾਸ ਤੌਰ ਤੇ, ਹਰ ਕੋਈ ਪੂਜਿਆ ਜਾਂਦਾ।
ਪੀਰ ਨੇ ਜੀ, ਗੁਰੂ ਮਹਾਰਾਜ ਨੇ ਆਖਿਆ ਇਹ ਹਮਾਰੇ ਪੀਰ ਹੈ।
ਕੀ ਲੱਗਦਾ ਕਿ ਜਿਉਂ-ਜਿਉਂ ਵੱਡਾ ਹੋਏਗਾ ਛੋਟਾ ਸਿੱਧੂ ਤੇ ਸ਼ਸਤਰਾਂ ਨਾਲ ਪਿਆਰ ਹੋਏਗਾ?
ਦੇਖੋ ਜੀ, ਮੈਨੂੰ ਦੱਸੋ ਵੀ ਇਹ ਬਾਰਡਰਾਂ ਤੇ ਤੋਪਾਂ ਟੈਂਕ ਕਿਉਂ ਲਾਏ ਹੋਏ ਨੇ? ਕਾਹਦੇ ਵਾਸਤੇ? ਇਹ ਸ਼ਾਂਤੀ ਭੰਗ ਕਰਨ ਵਾਸਤੇ ਲਾਏ ਕਿ ਸ਼ਾਂਤੀ ਰੱਖਣ ਵਾਸਤੇ ਲਾਏ?
ਸ਼ਾਂਤੀ ਰੱਖ।
ਠੀਕ। ਹਰ ਆਦਮੀ ਨੂੰ ਮੈਂ ਤੁਹਾਨੂੰ ਸਵਾਲ ਪੁੱਛ ਲੈਂਦਾ, ਤੁਸੀਂ ਪ੍ਰੈਸ ਵਾਲੇ ਹੋ, ਤੁਸੀਂ ਆਪਣੇ ਫੈਮਿਲੀ ਨਾਲ ਜਾ ਰਹੇ ਹੋ, ਠੀਕ ਹੈ, ਤੁਹਾਡੇ ਕੋਲ 10 ਬੰਦੇ ਅੱਗੇ ਤੁਹਾਨੂੰ ਪੈ ਗਏ, ਜਿਹੜਾ ਕਿ ਹੁਣ ਹੋਣਾ ਸ਼ੁਰੂ ਹੋ ਵੀ ਗਿਆ, ਤੇ ਉਹਨਾਂ ਨੇ ਵਿੱਚੇ ਖਿੱਚ ਲਈ ਤੁਹਾਡੀ ਧੀ, ਤੇ ਵਿੱਚੇ ਖਿੱਚ ਲਈ ਜਨਾਨੀ, ਤੇ ਵਿੱਚੇ ਖਿੱਚ ਲਈ ਪੱਗ ਤੁਹਾਡੀ, ਤੇ ਵਿੱਚੇ ਖਿੱਚ ਲਿਆ ਦਾੜਾ, ਤੇ ਵਿੱਚੇ ਖਿੱਚ ਲਿਆ ਤੁਹਾਨੂੰ, ਤੇ ਵਿੱਚੇ ਕੁੱਟਿਆ ਡਰਾਈਵਰ, ਤੇ ਗੱਡੀ ਲਈ ਖੋਹ, ਤੇ ਸਾਹਮਣੇ ਫਿਰ ਧੀ ਦਾ ਵੀ ਜੋ ਹਸ਼ਰ ਹੋ ਰਿਹਾ, ਮਾਂ ਦਾ ਜਾਂ ਭੈਣ ਦਾ, ਤੇ ਮੈਨੂੰ ਦੱਸੋ ਉੱਥੇ ਹੁਣ ਹੱਥ ਜੋੜਨ ਨਾਲ ਕੁਝ ਹੋ ਜਾਊਗਾ?
ਬਿਲਕੁਲ ਬਿਲਕੁਲ,
ਉੱਥੇ ਤਾਂ ਫਿਰ ਸ਼ਸਤਰ ਹੀ ਕੰਮ ਆਉਣਾ ਨਾ।
ਨਹੀਂ, ਸ਼ਸਤਰ ਹੀ ਕੰਮ ਆਣੇ <laughs>
ਇਸੇ ਕਰਕੇ ਗੁਰੂ ਸਾਹਿਬ ਨੇ ਆਖਿਆ, ਮੈਂ ਕਹਿਣਾ ਸਰਕਾਰਾਂ ਨੂੰ ਭਰਮ ਹੈ, ਮੈਂ ਕਿਹਾ ਤੁਸੀਂ ਅਸਲੇ ਜਿਹੜੇ ਹੈਗੇ ਆ, ਸ਼ਸਤਰ ਜਿਹੜੇ ਆ, ਸਭ ਨੂੰ ਕਹੋ ਭਾਈ ਰੱਖੋ, ਲੇਕਿਨ ਉਹਨੂੰ ਵਿੱਦਿਆ ਦਿਓ ਕਿ ਇਹ ਪ੍ਰੋਟੈਕਸ਼ਨ ਵਾਸਤੇ ਹੈ, ਗਰੀਬ ਗੁਰਬੇ ਆਪਣੇ ਵਾਸਤੇ ਹੈ, ਉਹਨੇ ਵਾਸਤੇ ਕਿਸੇ ਤੇ ਜ਼ੁਲਮ ਹੁੰਦਾ ਹੋਵੇ।
ਹੂੰ ਹੂੰ
ਗੁਰੂ ਸਾਹਿਬ ਇਹੀ ਕਹਿ ਗਏ ਸੀ ਜਾਂਦੇ ਜਾਂਦੇ ਨੰਦੇੜ ਸਾਹਿਬ, ਗੁਰੂ ਸਾਹਿਬ ਇਹ ਗੱਲ ਕਹਿ ਕੇ ਗਏ ਘੋੜੇ ਤੇ ਸਿੰਘਾਂ ਨੂੰ ਸਾਰਿਆਂ ਨੂੰ ਵੀ ਤੁਸੀਂ ਉਦਾਸ ਨਹੀਂ ਹੋਣਾ, ਦੋ ਗੱਲਾਂ ਮੇਰੀ ਯਾਦ ਰੱਖਿਓ, ਇੱਕ ਬਾਣੀ ਦਾ ਅਭਿਆਸ ਨਾ ਛੱਡਿਓ, ਇੱਕ ਸ਼ਸਤਰ ਵਿੱਦਿਆ ਨਾ ਛੱਡਿਓ।
ਹੂੰ ਜੀ, ਬਿਲਕੁਲ, ਵਿੱਦਿਆ ਨਾ ਛੱਡਿਓ,
ਸ਼ਸਤਰ ਨੂੰ ਵਿੱਦਿਆ ਕਿਹਾ, ਬਾਣੀ ਨੂੰ ਅਭਿਆਸ ਕਿਹਾ।
ਅਭਿਆਸ ਕਿਹਾ।
ਵੀ ਅਭਿਆਸ ਤੇ ਸ਼ਸਤਰਾਂ ਦਾ ਜਿਹੜਾ ਅਭਿਆਸ ਹੈ ਇਹ ਨਾ ਛੱਡਿਓ, ਬਾਣੀ ਦਾ ਅਭਿਆਸ। ਇਹ ਦੋ ਚੀਜ਼ਾਂ ਜੇ ਤੁਸੀਂ ਹਮੇਸ਼ਾ ਆਪਣੇ ਨਾਲ ਰੱਖੋਗੇ, ਮੈਂ ਸਿੰਘਣੀਆਂ ਨੂੰ ਵੀ ਕਹਿੰਦਾ, ਕੁੜੀਆਂ ਨੂੰ ਵੀ ਕਹਿੰਦਾ, ਸਾਰੀਆਂ ਨੂੰ, ਸ਼ਸਤਰ ਆਪਣੇ ਕੋਲ ਰੱਖਿਆ ਕਰੋ, ਤੁਹਾਨੂੰ ਕੋਈ ਵੀ ਕੌਮ ਗੁਲਾਮ ਨਹੀਂ ਬਣਾ ਸਕਦੀ।
ਹੂੰ ਹੂੰ ਜੀ, ਹੂੰ ਨਹੀਂ ਬਣਾ।
ਇਹ ਮੇਰੇ ਤੋਂ ਲਿਖ ਕੇ ਆਪਣੀ ਜੇਬ 'ਚ ਪਾ ਲਓ। ਲੇਕਿਨ ਦੁੱਖ ਦੀ ਗੱਲ ਇਹ ਹੈ ਕਿ ਜਦ ਸ਼ਸਤਰਾਂ ਦੀ ਗੱਲ ਆਉਂਦੀ ਹੈ ਉਦੋਂ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਸਾਰਿਆਂ ਨੂੰ ਵੀ ਹਾਏ ਬਾਈ ਸਿੰਘ ਸ੍ਰੀ ਸਾਹਿਬ ਰੱਖੀ ਫਿਰਦਾ ਹੈ, ਇਹਨਾਂ ਦੇ ਆਹ ਹੈ, ਇਹਨਾਂ ਦੇ ਦਾੜਾ, ਇਹਨਾਂ ਦੇ ਪੱਗ ਬੰਨੀ ਹੋਈ ਹੈ।
ਹੂੰ ਹੂੰ
ਜੇ ਤੁਸੀਂ ਡਰਦੇ ਹੋ ਤਾਂ ਹੀ ਖੌਫ ਖਾਂਦੇ ਹੋ।
ਹੂੰ
ਤੁਹਾਨੂੰ ਡਰ ਕੀ ਹੈ? ਮੈਂ ਤਾਂ ਹੈਰਾਨ ਆ ਕਿ ਜੇ ਸ਼ਸਤਰ ਕਿਸੇ ਨੇ ਰੱਖੇ, ਤੁਸੀਂ ਕਹੋ ਭਾਈ ਦੋ ਹੋਰ ਰੱਖ, ਲਾਇਸੈਂਸ ਉਹਦੇ 5 ਬਣਾਓ, ਵੀ ਭਾਈ ਆਪਣੀ ਰੱਖਿਆ ਤੂੰ ਆਪ ਕਰ, ਸਾਰੀ ਗੱਲ ਪੁਲਿਸ ਦੇ ਤੇ ਕਾਨੂੰਨ ਤੇ ਨਾ ਸਿੱਟ।
ਹੂੰ ਹੂੰ
ਨਾਲੇ ਜਿਸ ਕਾਨੂੰਨ ਦੀ ਅਵਸਥਾ ਇਹੋ ਜਿਹੀ ਇਸ ਦੇਸ਼ 'ਚ ਹੋਈ ਹੋਵੇ, ਤੁਸੀਂ ਉਸ ਕਾਨੂੰਨ ਤੋਂ ਜਿਹੜੀ ਤੁਸੀਂ ਸਵਾਲ ਪੁੱਛਿਆ ਇਹ ਭਾਲਦੇ ਹੋ ਕਿ ਅੱਜ ਤੱਕ ਇਨਸਾਫ ਹੋਇਆ ਕਿਸੇ ਨਾਲ?
ਹੂੰ ਬਿਲਕੁਲ।
ਜੇ ਇੱਕ ਨਾ ਹੋਇਆ ਤਾਂ ਮੈਨੂੰ ਦੱਸ ਦਿਓ, ਇੱਕ ਬੰਦੇ ਨਾਲ ਹੋਇਆ ਹੋਵੇ।
ਹੂੰ
84 ਦੇ ਵਿੱਚ ਕੀ ਨਹੀਂ ਹੋਇਆ ਦਿੱਲੀ 'ਚ?
ਹੂੰ ਹੂੰ
ਹੋਇਆ ਨਹੀਂ? ਕੀ ਗੱਲ ਉਹ ਬੰਦੇ ਨੂੰ ਸਜ਼ਾਵਾਂ ਮਿਲ ਗਈਆਂ, ਫਾਂਸੀ ਮਿਲ ਗਈ?
ਨਹੀਂ, ਹੁਣ ਤੱਕ ਕੋਰਟਾਂ ਦੇ ਵਿੱਚ ਕੇਸ ਲੱਗ ਰਿਹਾ।
ਨਹੀਂ। ਕਿੰਨੇ ਕੇਸ ਚੱਲਦੇ ਆ?
72,000 ਕੇਸ ਸੁਪਰੀਮ ਕੋਰਟ 'ਚ ਪੈਂਡਿੰਗ ਪਿਆ ਜੀ, ਜਿਹਦਾ ਕੋਈ ਫੈਸਲਾ ਨਹੀਂ ਅਜੇ ਤੱਕ ਹੋਇਆ। ਇੱਕ ਇਕੱਲੀ ਇਹ ਸਰਕਾਰ ਦੀ ਗੱਲ ਨਹੀਂ, ਇਹ ਤਾਂ ਕਾਂਗਰਸ ਜਦ ਆਜ਼ਾਦੀ ਮਿਲੀ ਉਦੋਂ ਦਾ ਹੁੰਦਾ ਆ ਰਿਹਾ। ਜਿਸ ਘਰ ਦੇ ਵਿੱਚ ਤੁਸੀਂ ਵੰਡੀਆਂ ਪਾ ਲਈਆਂ ਧਰਮ ਦੇ ਨਾਮ ਤੇ, ਯਾਦ ਰੱਖਿਓ ਉਹਦੀ ਸਰਜ਼ਮੀਂ ਵੀ ਰੋਣ ਲੱਗ ਜਾਂਦੀ ਹੈ। ਤੇ ਜੇ ਸਰਜ਼ਮੀਂ ਰੋਣ ਲੱਗ ਜਾਏ ਨਾ ਧਰਤੀ, ਤੇ ਫਿਰ ਉਹ ਕਿਸੇ ਨੂੰ ਥਾਂ ਨਹੀਂ ਦਿੰਦੀ।
ਉਂਗਲੀ ਟੇਢੀ ਕਰ ਲਓ ਬਸ।
ਏਦਾਂ ਹੀ। ਹਾਂ, ਨਹੀਂ, ਉਂਗਲੀ ਟੇਢੀ ਦੀ ਗੱਲ ਨਹੀਂ, ਸੱਚ ਦੇ ਰਾਹ ਤੇ ਚੱਲੋ ਔਰ ਐਸਾ ਕਿਰਦਾਰ ਬਣਾਓ ਕਿ ਲੋਕ ਕਹਿਣ ਵਾਹ ਕਿਆ ਬਾਤ ਹੈ, ਵਾਹ ਕਿਆ ਬਾਤ। ਦੇਖੋ, ਜਦ ਤੱਕ ਤੁਸੀਂ ਆਪਣੇ ਆਪ ਨੂੰ ਠੀਕ ਨਹੀਂ ਕਰੋਗੇ ਨਾ, ਤੁਸੀਂ ਦੂਜੇ ਨੂੰ ਠੀਕ ਨਹੀਂ ਕਰ ਸਕਦੇ। ਮੈਂ ਰੋਜ਼ ਆਪਣੇ ਆਪ ਨੂੰ ਠੀਕ ਕਰਦਾ। ਅੱਜ ਤੂੰ ਕਿਸੇ ਨੂੰ ਉੱਚਾ ਤਾਂ ਨਹੀਂ ਬੋਲਿਆ, ਅੱਜ ਤੂੰ ਕਿਸੇ ਨੂੰ ਕੋਈ ਗੱਲ ਤਾਂ ਨਹੀਂ ਕਹੀ, ਅੱਜ ਤੂੰ ਗੱਲ ਬਣਾ ਕੇ ਤਾਂ ਨਹੀਂ ਕੀਤੀ, ਤੂੰ ਟੀਵੀ ਤੇ ਬੈਠਣ ਲੱਗਿਆ ਇੰਟਰਵਿਊ ਤੇ, ਮਹਾਰਾਜ ਸੱਚੇ ਪਾਤਸ਼ਾਹ ਆਪ ਬੋਲਿਓ, ਮੈਨੂੰ ਬੋਲਣ ਨਹੀਂ ਆਉਂਦਾ, ਕਿਤੇ ਮੈਂ ਝੂਠ ਨਾ ਬੋਲ ਜਾਵਾਂ, ਕਿਤੇ ਮੈਂ ਗੱਲ ਬਣਾ ਕੇ ਨਾ ਕਹਿ ਜਾਂ, ਕਿਤੇ ਮੈਂ ਡਰ 'ਚ ਖੌਫ 'ਚ ਨਾ ਕਹਿ ਦਾਂ। ਸੋ ਇਹ ਚੀਜ਼ਾਂ ਆਪਾਂ ਨੂੰ ਰੋਜ਼ ਧਿਆਨ ਰੱਖਣਾ ਪੈਂਦਾ ਕਿ ਰਾਤ ਨੂੰ ਆਪਾਂ ਸੋਈਏ ਤਾਂ ਜੇ ਕੋਈ ਮਾੜਾ ਕੰਮ ਹੋਇਆ, ਕਿਸੇ ਨੂੰ ਉੱਚਾ ਨੀਵਾਂ ਬੋਲਿਆ ਜਾਂ ਕੋਈ ਮਾੜਾ ਕਰਮ ਕੀਤਾ, ਉਹਦੀ ਮਾਫੀ, ਮਹਾਰਾਜ ਮੈਨੂੰ ਮਾਫ ਕਰ ਦਿਓ। ਇਸ ਤਰ੍ਹਾਂ ਕਿਰਦਾਰ ਬੰਦੇ ਦਾ ਬਣਦਾ।
ਬਹੁਤ ਸ਼ੁਕਰੀਆ ਸਰ ਸਮਾਂ ਦੇਣ।
ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ